ਸਤਿ ਸ਼੍ਰੀ ਅਕਾਲ ਦੋਸਤੋ, PUNJAB khabar24 ਵਿੱਚ ਤੁਹਾਡਾ ਸਵਾਗਤ ਹੈ। ਮੈਂ ਵਰਿੰਦਰ ਮਹਿਤਾ। ਅੱਜ ਗੱਲ ਕਰਾਂਗੇ ਆਪਰੇਸ਼ਨ ਸਿੰਦੂਰ ਦੇ ਬਾਰੇ। ਆਪਰੇਸ਼ਨ ਸਿੰਦੂਰ ਸਭ ਨੂੰ ਪਤਾ ਹੈ, ਜੋ ਬੀਤੇ ਦਿਨੀ ਪਹਿਲਗਾਮ ਦੇ ਵਿੱਚ ਜੋ ਘਟਨਾਕ੍ਰਮ ਪਾਕਿਸਤਾਨ ਸਮਰਥਿਤ ਅੱਤਵਾਦੀਆਂ ਵੱਲੋਂ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਭਾਰਤ ਦੀ ਸਾਰੀ ਜਨਤਾ, ਉਹਦੀਆਂ ਨਜ਼ਰਾਂ ਭਾਰਤ ਸਰਕਾਰ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲ ਸੀ ਕਿ ਹੁਣ ਭਾਰਤ ਦੇਸ਼ ਵੱਲੋਂ ਕੀ ਕਦਮ ਚੱਕਿਆ ਜਾਵੇਗਾ। ਸਮੇਂ-ਸਮੇਂ ਤੇ ਪਾਕਿਸਤਾਨ ਵੱਲੋਂ ਭਾਰਤ ਵਿਰੋਧੀ ਗਤੀਵਿਧੀਆਂ ਨੂੰ ਲੈ ਕੇ ਭਾਰਤ ਵਿੱਚ ਬਹੁਤ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਲੈ ਕੇ ਭਾਰਤ ਵੱਲੋਂ ਸਮੇਂ-ਸਮੇਂ ਤੇ ਉਹਨੂੰ ਉਹਦਾ ਢੁਕਵਾਂ ਜਵਾਬ ਵੀ ਦਿੱਤਾ ਗਿਆ। ਇਸ ਵਾਰ ਜੋ ਆਪਰੇਸ਼ਨ ਸਿੰਦੂਰ ਦੀ ਗੱਲ ਕਰਾਂਗੇ, ਆਪਰੇਸ਼ਨ ਸਿੰਦੂਰ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਇੱਕ ਚਰਚਾ ਦਾ ਮਾਹੌਲ ਬਣਿਆ ਹੋਇਆ, ਜਿਸ ਨੂੰ ਲੈ ਕੇ ਭਾਰਤ ਦੇ ਸਮਰਥਨ ਦੇ ਵਿੱਚ ਕਾਫੀ ਜੋ ਮੁਲਕ ਨੇ ਉਹ ਖੜੇ ਨੇ ਔਰ ਜੋ ਅੱਤਵਾਦ ਦਾ ਵਿਰੋਧ ਕਰਨ ਔਰ ਅੱਤਵਾਦ ਦੇ ਖਾਤਮੇ ਦੇ ਲਈ ਭਾਰਤ ਦੇ ਨਾਲ। ਅੱਤਵਾਦ ਸਮਰਥਿਤ ਜੋ ਮੁਲਕ ਪਾਕਿਸਤਾਨ ਪੂਰੀ ਦੁਨੀਆ ਦੇ ਵਿੱਚ ਬਦਨਾਮ ਹੋ ਚੁੱਕਿਆ ਹੈ, ਉਸ ਨੂੰ ਭਾਰਤੀ ਫੌਜਾਂ ਨੇ ਆਪਣੀ ਜੋ ਸ਼ਕਤੀ ਦਾ ਪ੍ਰਦਰਸ਼ਨ ਹੈ ਉਹ ਆਪਰੇਸ਼ਨ ਸਿੰਦੂਰ ਦੇ ਜ਼ਰੀਏ ਦਿਖਾ ਦਿੱਤਾ ਹੈ। ਭਾਰਤ ਦੇ ਰੱਖਿਆ ਮੰਤਰੀ RajnathSingh ਵੱਲੋਂ ਇਹ ਅੱਜ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਗਿਆ, ਆਪਰੇਸ਼ਨ ਸਿੰਦੂਰ ਜੋ ਹੈ ਉਹ ਖਤਮ ਨਹੀਂ ਹੋਇਆ, ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ। ਬੁਖਲਾਏ ਹੋਏ ਪਾਕਿਸਤਾਨ ਨੇ ਅੱਜ ਭਾਰਤ ਦੇ ਕਈ ਸ਼ਹਿਰਾਂ ਨੂੰ ਨਿਸ਼ਾਨਾ ਲਗਾ ਕੇ, ਜਿਹਦੇ ਵਿੱਚ 8 ਸ਼ਹਿਰ ਪੰਜਾਬ ਦੇ ਸਨ, ਮਿਜ਼ਾਈਲਾਂ ਜਿਹੜੀਆਂ ਪਾਕਿਸਤਾਨ ਵੱਲੋਂ ਭਾਰਤ ਤੇ ਅਟੈਕ ਕਰਨ ਲਈ ਛੱਡੀਆਂ ਗਈਆਂ, ਜਿਸ ਨੂੰ ਭਾਰਤੀ ਫੌਜਾਂ ਵੱਲੋਂ ਔਰ ਭਾਰਤ ਦੇ ਏਅਰ ਡਿਫੈਂਸ ਸਿਸਟਮ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਬਰਬਾਦ ਕਰ ਦਿੱਤਾ ਗਿਆ ਹੈ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਭਾਰਤ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਨੀ ਮਾਲੀ ਨੁਕਸਾਨ ਦੀ ਖਬਰ ਨਹੀਂ ਪਹੁੰਚੀ। ਪਾਕਿਸਤਾਨ ਆਪਣੇ ਹਥਿਆਰਾਂ ਅਤੇ ਆਪਣੇ ਏਅਰ ਡਿਫੈਂਸ ਸਿਸਟਮ ਜੋ ਹਾਲ ਹੀ ਵਿੱਚ ਉਹਨੇ ਚਾਈਨਾ ਤੋਂ ਆਯਾਤ ਕੀਤਾ ਸੀ, ਉਹਦੇ ਸਿਰ ਤੇ ਬਹੁਤ ਛਲਾਂਗਾਂ ਮਾਰ ਰਿਹਾ ਸੀ ਔਰ ਭਾਰਤੀ ਫੌਜਾਂ ਵੱਲੋਂ ਔਰ ਭਾਰਤੀ ਡਰੋਨ ਅਟੈਕ ਹਮਲਿਆਂ ਵਿੱਚ ਉਹ ਚਾਈਨਾ ਦਾ ਜੋ ਏਅਰ ਡਿਫੈਂਸ ਸਿਸਟਮ ਜਿਹਦੇ ਸਿਰ ਤੇ ਪਾਕਿਸਤਾਨ ਉਛਲ ਰਿਹਾ ਸੀ, ਉਹਨੂੰ ਬਰਬਾਦ ਕਰ ਦਿੱਤਾ ਗਿਆ, ਉਹਨੂੰ ਖਤਮ ਕਰ ਦਿੱਤਾ ਗਿਆ, ਜਿਸ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਆਪਣੀ ਸ਼ਕਤੀ ਦਾ ਅਹਿਸਾਸ ਕਰਵਾ ਦਿੱਤਾ ਹੈ ਔਰ ਬੁਖਲਾਇਆ ਹੋਇਆ ਪਾਕਿਸਤਾਨ, ਬੁਖਲਾਈ ਹੋਈ ਪਾਕਿਸਤਾਨੀ ਸੈਨਾ ਕਿਸੇ ਵੀ ਸਮੇਂ ਤੇ ਫਿਰ ਕੋਈ ਨਾ ਕੋਈ ਨਾਕਾਮ ਜਾਂ ਆਪਣੀ ਨਾਪਾਕ ਜੋ ਹਰਕਤ ਹੈ, ਉਹ ਕਰਨ ਦੀ ਕੋਸ਼ਿਸ਼ ਕਰੇਗੀ। ਸਾਰੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਵੀ ਹੈ ਕਿ ਸੋਸ਼ਲ ਮੀਡੀਆ, ਜਿਸ ਦਾ ਕੋਈ ਵੀ ਦਰਵਾਜ਼ਾ ਨਹੀਂ ਹੈ, ਜਿਸ ਦੀ ਕੋਈ ਵੀ ਕੁੰਡੀ ਨਹੀਂ ਹੈ, ਸੋਸ਼ਲ ਮੀਡੀਆ ਤੇ ਲੈ ਕੇ ਕਿਸੇ ਵੀ ਤਰ੍ਹਾਂ ਦੀ ਜੋ ਪੋਸਟ ਹੈ ਜਾਂ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਜੰਗ ਹੈ, ਉਹ ਪਾਕਿਸਤਾਨੀਆਂ ਵੱਲੋਂ ਖੇਡੀ ਜਾ ਰਹੀ ਹੈ, ਜਿਸ ਦੇ ਵਿੱਚ ਭਾਰਤ ਦੇ ਵਿਰੋਧ ਵਿੱਚ, ਭਾਰਤ ਦੇ ਖਿਲਾਫ ਕਾਫੀ ਜੋ ਗੱਲਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਪਾ ਰਹੇ ਨੇ, ਜਿਹਨੂੰ ਦੇਖ ਕੇ ਬੁਖਲਾਹਟ ਜਿਹੜੀ ਹੈ ਉਹਨਾਂ ਦੇ ਅਨੁਸਾਰ ਭਾਰਤ ਦੇ ਵਿੱਚ ਪੈਦਾ ਹੋ ਸਕੇ। ਪਰ ਸਾਨੂੰ ਉਹਨਾਂ ਜੋ ਸੋਸ਼ਲ ਮੀਡੀਆ ਦੇ ਉੱਪਰ ਜੋ ਉਹਨਾਂ ਨੇ ਇੱਕ ਜੰਗ ਛੇੜ ਰੱਖੀ ਹੈ, ਜੋ ਇੱਕ ਅਫਵਾਹਾਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਉਹ ਪਾ ਰਹੇ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ। ਇਸ ਤੋਂ ਇਲਾਵਾ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਜੋ ਸਰਕਾਰ ਵੱਲੋਂ, ਜੋ ਪ੍ਰਸ਼ਾਸਨ ਵੱਲੋਂ ਜ਼ਰੂਰੀ ਹਦਾਇਤਾਂ ਨੇ, ਉਹਦੀ ਜੋ ਪਾਲਣਾ ਹੈ, ਉਹ ਕਰਨੀ ਵੀ ਜ਼ਰੂਰੀ ਬਣਦੀ ਹੈ। ਔਰ ਸਾਡੇ ਸੂਰਵੀਰ ਜੋ ਦੇਸ਼ ਦੇ, ਜੋ ਸਾਡੇ ਫੌਜੀ ਨੇ, ਉਹਨਾਂ ਦੇ ਹੌਸਲਾ ਅਫਜ਼ਾਈ ਕਰਦੇ ਹੋਏ ਉਹਨਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ। ਸੋ ਆਪਰੇਸ਼ਨ ਸਿੰਦੂਰ ਜੋ ਚੱਲਦਾ ਰਹੇਗਾ, ਪਰ ਪਾਕਿਸਤਾਨ ਨੂੰ ਉਹਦੀ ਜੋ ਔਕਾਤ ਹੈ, ਉਹ ਭਾਰਤੀ ਫੌਜਾਂ ਚੰਗੀ ਤਰ੍ਹਾਂ ਉਹਨੂੰ ਦਿਖਾਉਣਗੀਆਂ ਔਰ ਇਹ ਜਲਵਾ ਭਾਰਤ ਦਾ, ਇਹ ਭਾਰਤੀ ਸ਼ਕਤੀ ਜੋ ਹੈ, ਪੂਰਾ ਵਿਸ਼ਵ ਦੇਖੇਗਾ। ਜੈ ਹਿੰਦ।